ਅੰਕਲ ਜੀ ਦੱਸਿਓ, ਅੰਕਲ ਆਂਟੀ ਨੇ ਪਰ ਇਹਨੂੰ ਮੂੰਹ ਕਿਉਂ ਕੀਤਾ ਭਲਾ?
ਖਵਾ ਦਾਂਗੇ।
ਦੱਸਿਓ ਅੰਕਲ ਜੀ, ਦੱਸੋ।
ਇਹ ਨਾਰਾਜ਼ ਹੋ ਗਈ ਸਾਡੇ ਨਾਲ ਅੱਜ।
ਅੰਕਲ ਨਾਲ ਗੁੱਸੇ ਹੋਈ ਹੈ?
ਆ
ਅੰਕਲ ਫੋਟੋ ਤੇ ਬਹੁਤੇ ਸੋਹਣੇ ਆ, ਦੋਵੇਂ ਪਰਨੇ ਆਉਣ ਡੇ ਜੇ।
ਅੱਛਾ, ਧੰਨਵਾਦ ਧੰਨਵਾਦ।
ਹਾਂ, ਉਹ ਰੁੱਸੀ ਕੁੜੀ ਨੂੰ ਕੋਈ ਨਹੀਂ ਮਨਾਉਣ ਡਿਆ।
ਆਪਾਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ ਵੇ, ਆਪਾਂ ਦੋਵੇਂ ਰੁੱਸ।
ਕੁੜੀਏ ਮਨਾਊ ਕੌਣ ਵੇ
ਇਹ ਕੁੜੀਏ ਇੱਧਰ ਆ।
ਬਈ? ਅੰਕਲ ਰੁੱਸੀ ਕਾਤੋਂ ਦੱਸੋ ਫਿਰ। ਆਂਟੀ ਰੁੱਸੀ ਕਾਤੋਂ
ਇਹਨੂੰ ਮੈਂ ਬਰਗਰ ਇਹਨੂੰ ਮੈਂ ਬਰਗਰ ਖਾ ਲਾ ਦੀ, ਮੈਂ ਨਹੀਂ ਖਾਣੇ। ਮੈਂ ਕਿਹਾ ਖਾਣੇ ਪੈਣੇ ਆ।
ਹੈ?
ਮੈਂ ਕਿਹਾ ਬਰਗਰ ਖਾ ਲਾ ਆਦੀ, ਮੈਂ ਨਹੀਂ ਖਾਣੇ। ਮੈਂ ਕਿਹਾ ਖਾਣੇ ਪੈਣੇ ਆ।
ਹਾਂ, ਆ ਤੀਹਾਂ ਰੁਪਈਆਂ ਦੇ ਬਰਗਰ ਤੋਂ ਰੁੱਸੀ ਆ ਆਂਟੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਹੀਂ, ਬਰਗਰ ਤਾਂ ਨਹੀਂ ਮੈਂ ਰੁੱਸੀ, ਮੈਂ ਉਦਾਂ ਹੀ ਕਿਹਾ, ਮੈਂ ਕਿਹਾ ਮੈਂ ਨਹੀਂ ਖਾਣਾ।
ਹਾਂ, ਤੇ ਆਂਟੀ ਅੰਕਲ ਨੇ ਇੰਨੇ ਪਿਆਰ ਨਾਲ ਕਿਹਾ ਜੇ ਫਿਰ ਕੀ ਜੇ ਖਾ ਲੋਗੇ ਤੇ।
ਚੱਲ ਫਿਰ ਖਾ ਲਾਂਗੇ,
ਉਹ ਤਰ੍ਹਾਂ ਵੇਖ
ਹਾਂ
ਹੋਰ ਦੱਸ।
ਜਨਾਨੀਆਂ ਆਂਦੀਆਂ ਹੁੰਦੀਆਂ ਬੰਦਿਆਂ ਨੂੰ, ਮੈਨੂੰ ਆਹ ਖਵਾਲ ਦੇ, ਆਹ ਖਵਾਲ ਦੇ।
ਆਹੋ
ਹੂੰ।
ਮੈਂ ਅੱਜ ਮੈਂ ਆਖਣ ਡਿਆ ਵੀ ਆਹ ਖਾ ਲਾ, ਆਹ ਖਾ ਲਾ ਦੀ, ਮੈਂ ਖਾਣਾ ਹੀ ਖਾਣਾ।
ਆਹੋ,
ਆਹ ਵੀ ਨਹੀਂ ਖਾਣਾ ਤੇ ਮੈਂ ਕਹਿੰਦੀ ਆ।
ਓਦਾਂ ਨੀ ਆਂਟੀ ਤੁਹਾਡੀ ਆਕੜ ਨੀ ਮਾਣ, ਤੁਹਾਡੀ ਆਕੜ ਨੀ ਮਾਣ, ਹਨਾ ਅੰਕਲ ਜੀ?
ਹਾਂ, ਸਹੀ ਗੱਲ ਆ ਇਹ, ਚੱਲ ਕੋਈ ਨਹੀਂ।
ਇੰਨੀ ਆਕੜ ਵੀ ਨਹੀਂ ਚੰਗੀ ਹੁੰਦੀ
ਆਹੋ, ਹੈ ਤੇ ਏਦਾਂ ਹੀ
ਹਾਂ, ਸਹੀ ਗੱਲ ਜੀ,
ਹਨਾ।
ਆਕੜ ਮੈਂ ਕਰਦੀ ਨਹੀਂ ਤੇ
ਹਾਂ
ਜਿੰਨੀ ਆਂਟੀ ਕਰਨ ਡਈ।
ਮੈਂ ਕਹਿੰਦੀ ਖਾਓ, ਤੁਹਾਡਾ ਜੋ ਦਿਲ ਕਰਦਾ ਖਾਓ ਤੁਸੀਂ, ਪਰ ਮੈਂ ਨਹੀਂ ਖਾਣਾ ਯਾਨੀ ਕਿ।
ਤੇ ਆਪਾਂ ਇਹ ਕਹਿੰਦੇ ਨਾ ਆਂਟੀ ਵੀ ਸਾਡੇ ਨਾਲ ਖਾਵੇ, ਆਪਾਂ ਕੱਲਿਆਂ ਨੇ ਨਹੀਂ ਖਾਣਾ।
ਚੱਲ ਖਾ ਲੈਂਗੇ, ਹੋਰ ਦੱਸ ਕੀ ਆਨੀ?
ਚਲੋ ਠੀਕ ਆ, ਮੰਨ ਗਈ ਆਂਟੀ।
ਮੰਨ ਗਈ ਆ।
ਅੰਕਲ ਜੀ ਮੰਨ ਗਏ ਜੀ ਆਂਟੀ?
ਚੱਲ ਚੰਗਾ ਹੋ ਗਿਆ ਪੁੱਤ, ਠੀਕ ਆ, ਧੰਨਵਾਦ ਤੇਰਾ।
ਠੀਕ ਆ,
ਤੂੰ ਇਹ ਆ ਵੀ ਸਾਡੀ ਗੱਲ ਮੰਨ ਲਈ।
ਇੰਨਾ ਮਾਣ ਦਿੱਤਾ ਅੰਕਲ ਜੀ ਸਾਨੂੰ।
ਹੂੰ, ਸਹੀ।
ਮਾਣ ਤਾਣ ਬੜਾ ਦਿੰਦੀ ਲੈ। ਇਹ ਗੱਲ ਤੇ ਮਾਣ ਤਾਣ ਦੀ ਜੱਟ ਦੀ ਮੁੱਛ ਤਾਂ ਹੀ ਖੜੀ ਹੁੰਦੀ ਹੈ ਜੇ ਜਨਾਨੀ ਮਾਣ ਤਾਣ ਦਵੇ।
ਮਾਣ ਤਾਣ ਦਾ। ਠੀਕ ਹੈ ਆਂਟੀ। ਅੰਕਲ ਦੀ ਮੁੱਛ ਖੜੀ ਕਿੰਨੇ ਕਰਨੀ ਆ?
ਮਾਣ ਤਾਣ ਨੇ
ਮਾਨ ਤਾਨ ਨੇ।
ਹੱਥਾਂ ਨੇ ਕਰਨੀ ਆ ਕੇ
ਆਂਟੀ ਮਾਨ ਤਾਨ ਭਲਾ ਕੌਣ ਹੋ ਸਕਦਾ?
ਮਾਣ ਤਾਣ ਬੜਾ।
ਦੋ ਬੁੜੀਆਂ ਦੇ ਨਾਮ ਮਾਨ ਤਾਨ ਹੋਣ।
ਮੁੱਛ ਤਾਂ ਹੱਥਾਂ ਨੇ ਕਰਨੀ ਖੜੀ ਇੰਜ ਕਰਕੇ।
ਹਾਂ ਠੀਕ ਹੈ ਆਂਟੀ, ਠੀਕ ਹੈ ਅੰਕਲ ਜੀ।
ਠੀਕ ਆ ਜੀ।
ਠੀਕ ਆ ਜੀ।
ਬਾਕੀ ਤੁਹਾਨੂੰ ਦੱਸਦੇ ਆ ਆਪਾਂ ਹੁਣ ਵੀ ਇੱਥੇ ਕਿਉਂ ਬੈਠੇ ਆ ਅੱਡੇ ਵਿੱਚ,
ਇਹ ਬੈਠੇ
ਇੱਥੇ ਕਿਉਂ ਬੈਠੇ ਆ, ਥੋੜੇ ਟਾਈਮ ਤੱਕ ਦੱਸਦੇ ਆ ਅੰਕਲ ਜੀ, ਹਨਾ?
ਕੁਝ ਹੀ ਸਮੇਂ ਦੇ ਵਿੱਚ ਤੁਹਾਨੂੰ ਰੂਬਰੂ ਹੋਵਾਂਗੇ ਤੁਹਾਡੇ ਫੇਰ
ਦੱਸਿਆ ਜਾਊਗਾ, ਫੇਰ ਰੂਬਰੂ ਹੁੰਨੇ ਆ
ਚੰਦ ਹੀ ਮਿੰਟਾਂ ਤੱਕ, ਚੰਦ ਮਿੰਟਾਂ ਤੱਕ।
ਚੰਦ ਹੀ ਮਿੰਟਾਂ ਤੱਕ। ਵੇਟ ਹੋ ਰਹੀ ਅੱਜ, ਇੰਤਜ਼ਾਰ ਹੋ ਰਿਹਾ।
ਚੰਦ ਮਿੰਟਾਂ ਤੱਕ। ਹੂੰ, ਇੰਤਜ਼ਾਰ ਦੀਆਂ ਘੜੀਆਂ ਖਤਮ।
ਇੰਤਜ਼ਾਰ ਦੀਆਂ ਘੜੀਆਂ ਕੁਝ ਹੀ ਮਿੰਟਾਂ 'ਚ ਖਤਮ ਹੋ ਜਾਣੀਆਂ।
ਹੂੰ, ਕੁਛ ਦੱਸਦੇ ਤੁਹਾਨੂੰ।
ਦੱਸਦੇ ਆ ਕੁਝ।
ਹਾਂ, ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ।
ਖਤਮ ਖਤਮ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ।
ਵੀਰ, ਇੰਤਜ਼ਾਰ ਦੀਆਂ ਘੜੀਆਂ ਕੀਤੀਆਂ ਖਤਮ
ਧੰਨਵਾਦ।
ਮੁੰਡਾ ਮੁੰਡਾ ਆਇਆ ਵਹੁਟੀ ਲੈਣ, ਤਿਆਰ ਬਿਆਰ
ਵੀਰ ਨੇ ਆ ਕੇ।
ਕਿਹੜਾ ਵਹੁਟੀ ਲੈਣ?
ਹੋ ਕੇ।
ਪਾਰਲਰ ਤੇ ਗਈ ਬਲਜੀਤ, ਪਾਰਲਰ ਤੇ ਬਲਜੀਤ ਦੀਦੀ ਤਿਆਰ ਹੋਣ ਡਈ ਆ।
ਉਹ ਜਿਹੜੀ ਤਿਆਰ ਹੋਣ ਡਈ ਪਾਰਲਰ ਪਾਰਲਰ ਦੇ ਜਿਹੜੀ ਪਾਰਲਰ ਤੇ ਤਿਆਰ ਹੋਣ ਡਈ,
ਅੱਛਾ, ਚਲੋ ਚੰਗੀ ਗੱਲ ਆ।
ਹਾਂ,
ਬਲਜੀਤ ਤਿਆਰ ਹੋਣ ਡਈ ਨਾ ਪਾਰਲਰ ਦੇ,
ਇਹ
ਪਾਰਲਰ ਤੇ।
ਉਹਨੂੰ ਸਾਨੂੰ ਤੇ
ਤੁਹਾਨੂੰ ਪਤਾ ਹੋਊਗਾ, ਮੈਨੂੰ ਜ਼ਿਆਦਾ।
ਜੇ ਕਹ ਇੱਕ ਨਾ ਇੱਕ ਫ੍ਰੀ ਮਿਲ ਜੇ ਤੇ ਹੋਰ ਕੀ ਚਾਹੀਦਾ
ਪਤਾ ਵਾ।
ਆਹੋ,
ਹਨਾ।
ਹਾਂ, ਆਪਾਂ ਬਲਜੀਤ ਦੀਦੀ ਦਾ ਨਾਂ ਹੀ ਲਿਆ ਵਾ ਹੈ।
ਇੱਕ ਨੇ ਨੱਕ ਨੱਕ 'ਚ ਦਮ ਕੀਤਾ, ਦੂਜੀ ਲੈ ਆਂਦੀ ਤੇ
ਇੱਕ ਨੇ ਆਦਾ ਨੱਕ 'ਚ ਦਮ ਕੀਤਾ, ਦੂਜੀ ਲੈ ਆਂਦੀ ਤੇ ਕਰੇ ਕੀ।
ਦੂਜੀ ਨੇ ਵੀ ਗੱਲ ਤੇ ਰਸਾ ਪਾਈ ਧੂਈ ਫਿਰਨਾ ਜਰਾ ਤੇ।
ਕੋਈ ਨੀ, ਆ ਆ ਜਿਹੜਾ ਵਲੋਗ ਮੈਂ ਸਪੈਸ਼ਲ ਬਲਜੀਤ ਦੀਦੀ ਨੂੰ ਸੈਂਡ ਕਰਨਾ ਵੀ ਆ, ਵੀਰ ਨੇ ਕਿਹਾ ਇਹ ਨੱਕ 'ਚ ਦਮ ਦਿੱਤਾ।
ਆਹ ਵੇਖ ਲੈ, ਮੇਰੇ ਇੱਕ ਨੇ ਇੱਕ ਨੇ ਹੀ ਗਲ 'ਚ ਪਰਨਾ ਪਵਾਤਾ
ਮੈਂ ਕੱਲਾ ਨਹੀਂ ਕਹਿੰਦਾ, ਸਾਰੀ ਦੁਨੀਆ ਹੀ ਕਹਿੰਦੀ ਹੈ। ਸਭ ਨੂੰ ਛੱਡ ਕੇ ਵੇਲੇ ਉਹ ਵੀ ਇਹੋ ਗੱਲ ਕਹਿੰਦਾ ਵਾ।
ਅੰਕਲ ਜੀ ਤੁਸੀਂ ਵੀ ਕਹਿੰਦੇ,
ਮੈਂ ਕੱਲਾ ਨਹੀਂ ਕਹਿੰਦਾ, ਸਾਰੀ ਦੁਨੀਆ ਕਹਿੰਦੀ।
ਹੈਂ ਵੀ ਇੱਕ ਨੇ
ਤੁਸੀਂ ਵੀ ਕਹਿੰਦੇ।
ਕੱਲੇ ਨਾ ਜਾਇਓ ਖੇਤ ਨੂੰ, ਕਿੱਕਰ ਤੇ ਕਾਂਟੋ ਰਹਿੰਦੀ ਆ ਨਾ।
ਗੱਜ ਪਰਨਾ ਪਵਾਤਾ।
ਕਾਟੋ ਰਹਿੰਦੀ ਸਾਰੀ ਕਹਿੰਦੀ।
ਮੈਂ ਨਹੀਂ ਕੱਲਾ ਕਹਿੰਦਾ, ਸਾਰੀ ਦੁਨੀਆ ਕਹਿੰਦੀ।
ਚਲੋ ਬਣਾਈਏ ਫਿਰ ਵੀਡੀਓ।
ਚਲੋ ਜੀ, ਹੁਣ ਅਸੀਂ ਲੱਗੇ ਵੀਡੀਓ ਬਣਾਉਣ ਤੇ ਇੰਤਜ਼ਾਰ ਦੀਆਂ ਤਾਂ ਤੁਹਾਨੂੰ ਇੱਥੇ ਵੀ ਘੜੀਆਂ ਖਤਮ ਹੋਣ ਵਾਲੀਆਂ,
ਚਲੋ ਹਾਂ, ਖਤਮ ਹੋਣ ਵਾਲੀਆਂ ਬਸ। ਵੀਰ ਨੇ ਆਣ ਕੇ ਇੰਤਜ਼ਾਰ ਦੀਆਂ ਘੜੀਆਂ ਕਰਤੀਆਂ ਖਤਮ।
ਖਤਮ। ਉਹਨੇ ਲਾਉਂਦਾ ਹੋ ਹੁਣ ਤੂੰ ਬਸ।
ਵੀਡੀਓ ਤੋਂ ਬਾਅਦ ਸਾਰੇ ਆ ਗਏ ਬਰਗਰ ਖਾਣ। ਮੈਂ ਤੁਹਾਨੂੰ ਦੱਸਿਆ ਇਹਨਾਂ ਆਂਟੀ ਕਿਹੜੀ ਗੱਲੋਂ ਰੁੱਸੀ।
ਆਹੋ
ਆਂਟੀ ਨੂੰ ਹੀ ਮਨਾਉਣ ਆਏ ਆਗੇ ਆਪਾਂ।
ਆਹੋ, ਸਹੀ ਗੱਲ ਵਾ।
ਇਹ ਦੱਸ ਰੁੱਸੀ ਵੀ ਸੱਸ ਨੂੰ ਕਿਵੇਂ ਮਨਾਈਦਾ?
ਆਹੋ, ਇਹ ਰੁੱਸੀ ਹੋਈ, ਇਹ ਰੁੱਸੀ ਹੋਈ ਪਤਨੀ ਸੀ।
ਬਰਗਰ ਖਾਓ ਮੰਮੀ ਜੀ। ਅੱਛਾ
ਰੁੱਸੀ ਹੋਈ ਪਤਨੀ ਨੂੰ ਮਨਾਉਣ ਡਿਆ ਅੰਕਲ, ਹਨਾ ਅੰਕਲ ਜੀ?
ਹਾਂਜੀ ਹਾਂਜੀ, ਨਾਲ ਇਹ ਆ ਵੀ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਮੇਰੇ ਨਾਲ ਆਏ ਆ ਤੇ ਮੇਰੀ ਹੈਲਪ ਕੀਤੀ ਤੇ ਮਹਾ ਮੰਨੀ ਏ।
ਇਹ ਰੁੱਸੀ ਹੋਈ ਪਤਨੀ। ਹੋਰ ਅੰਕਲ ਲੈ ਇੰਨਾ ਚਿਰ ਹੋ ਗਿਆ ਸਾਨੂੰ ਇੱਕ ਦੂਜੇ ਦਾ ਸਾਥ ਦਿੰਦੇ ਆ, ਤੇ ਹੁਣ ਆਪਾਂ ਤੁਹਾਨੂੰ ਦਸ ਸਾਥ ਛੱਡ ਦੇਣਾ ਹੀ ਹਨਾ ਵੀਰ?
ਬਿਲਕੁਲ ਜੀ, ਅਸੀਂ ਤਾਂ ਸਾਥ ਛੱਡਦੇ ਕਦੀ ਵੀ ਤੁਹਾਡਾ।
ਹਾਂ ਹਾਂ,
ਧੰਨਵਾਦ ਧੰਨਵਾਦ।
ਤੁਹਾਨੂੰ ਕਿੱਦਾਂ ਪਤਾ ਮੈਂ ਮੰਨ ਗਈ ਆ?
ਹਾਂ, ਬਰਗਰ ਇੱਥੇ ਆ ਗਈ, ਸਾਡੇ ਨਾਲ ਆ ਗਈ, ਬਰਗਰ ਖਾ ਲਏ, ਹੁਣ ਬਰਾਬਰ ਤੇ ਆਪਾਂ ਬੈਠੇ ਆ।
ਇੱਥੇ ਆਣ ਕੇ ਬਹਿ ਗਏ ਜੇ।
ਮੈਂ ਬਰਗਰ ਖਾ ਕੇ ਬੱਸੇ ਚੜ ਜਾਣਾ ਜਿੱਧਰ ਨੂੰ ਮਰਜੀ, ਭਾਵੇਂ ਆਪਣੇ
ਨਹੀਂ ਨਹੀਂ,
ਕੋਈ ਗੱਲ ਨਹੀਂ
ਆਂਟੀ ਜੇ ਹੁੰਦਾ ਨਾ ਅੰਕਲ ਕੱਲਾ, ਫਿਰ ਅਸੀਂ ਮੰਨਣਾ ਕਿ ਬੱਸੇ ਚੜ੍ਹ ਗਿਆ।
ਭਾਵੇਂ ਆਪਣੇ ਪੇਕਿਆਂ ਨੂੰ ਚਲ ਜਾ।
ਤਿੰਨ ਜਣੇ ਸੀ ਨਾਲ, ਤੈਨੂੰ ਚੜ੍ਹਨਾ ਵਾ ਕਿ
ਨਾ। ਤੇਰੀ ਬਾਂਹ ਆਂਟੀ ਆਪਾਂ ਘੁੱਟ ਕੇ ਤੁਹਾਡੇ ਕੀ ਫੜ ਲਈ, ਤੁਹਾਡੇ ਕੋਲ ਨਹੀਂ ਲਿਆ ਜਾਣਾ।
ਅਸੀਂ ਤੁਹਾਨੂੰ ਕਹਿਣਾ ਚਲੋ ਠੀਕ ਹੈ, ਚੰਗਾ ਲੱਗੇ ਵੀਰ ਚੰਗਾ, ਤੁਸੀਂ ਆਖਣਾ ਚਲੋ ਚੰਗਾ।
ਮੈਂ ਬੱਸ ਗਾੜੀ ਲੰਮਾ ਪੈ ਜਾਣਾ।
ਨਾ, ਨਹੀਂ ਆਂਟੀ,
ਬੱਸ ਵਾਲੇ ਸਾਡੇ ਸਾਡੇ ਵਾਕਫ, ਜਿਹੜੀ ਮਰਜ਼ੀ ਬੱਸੇ ਭਾਈ ਕਹਿਣਗੇ ਇੱਥੇ ਬ੍ਰੇਕ ਮਾਰਦੀ।
ਮੈਂ ਕਿਹਾ ਆਂਟੀ ਜੀ ਜੇ ਤੁਸੀਂ ਜਾਣਾ ਤਾਂ ਜਾ ਸਕਦੇ, ਮੇਰੇ ਹੱਥ 'ਚ ਰਿਸ਼ਤਾ ਹੈਗਾ ਇੱਕ ਅੰਕਲ ਨੂੰ ਕਰਾਉਣ ਵਾਸਤੇ।
ਹਾਂ ਅੱਛਾ ਚਲੋ ਠੀਕ, ਪਰ ਮੈਂ ਮਾਸਾ ਨਹੀਂ ਬਹਾਨੇ ਮਾਰਦੀ, ਉਹਦਾ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂ,
ਠੀਕ ਹੈ।
ਮੈਨੂੰ ਦੱਸ ਦੇ ਕੌਣ ਵਾ।
ਨਹੀਂ ਨਹੀਂ,
ਨਹੀਂ ਕਦੋਂ ਜਾਣਾ ਉਦਾਂ?
ਉਹ ਵੀ ਆਖਣ ਡਿਆ ਨਾ ਕਦੋਂ ਜਾਣਾ ਤੂੰ। ਅੱਛਾ, ਤੁਹਾਡਾ ਦਿਲ ਕਰਦਾ ਵੀ ਵਿਆਹ ਕਰਾਉਣ ਨੂੰ?
ਨਹੀਂ ਉਦਾਂ ਮੈਂ ਕਿਹਾ ਕਦੋਂ ਜਾਣਾ,
ਕਦੋਂ ਜਾਣਾ?
ਨਹੀਂ ਨਹੀਂ ਭਰਾਵਾ, ਉਹ ਕੀ ਆਂਦੇ ਤੇ ਲੱਡੂ ਕੋ ਭੋਰਦੇ ਕੀ,
ਪੁੱਛ ਹੀ ਲਵਾਂ।
ਮਨ 'ਚ ਲੱਡੂ ਫੁੱਟਣ ਡਿਆ।
ਮਨ ਮੈਂ ਇੱਕ ਲੱਡੂ ਫੂਟਾ।
ਉਹ ਗੱਲ ਹੁਣ ਹੈ ਵਾ ਕੋਈ ਕਸਰ ਫਿਰ।
ਹੈਗੀ ਆਂਟੀ ਉਧਰ ਵੇ।
ਸੁੱਖ ਤੂੰ ਪੁਆੜੇ ਪਾਉਣੀ ਉਹ ਫਿਰ
ਆਂਟੀ ਮੈਂ ਕਾਹਦੇ ਪਵਾੜੇ ਪਾਉਣੀ?
ਤੈਨੂੰ ਆਂਟੀ ਅੱਜ ਪਤਾ ਲੱਗਾ, ਮੈਂ ਤਾਂ ਹਰ ਵੀਡੀਓ 'ਚ ਕਹਿੰਦਾ ਵੀ ਸਾਰੇ ਪੁਆੜੇ ਹੀ ਇਹਦੇ।
ਹੈਂ। ਹਾਂ ਵੀ ਸੁੱਖ
ਪਵਾੜੇ ਹੀ ਇਹਦੇ ਵੇਖ ਲਾ। ਤੁਸੀਂ ਵੀਡੀਓ ਅਗਲੀ ਪਵਾੜੇ ਹੀ ਬਣਾ ਦਿਓ।
ਪੁਆੜੇ ਸਿਆਪੇ ਨਾਲ ਛੋਈ ਆ, ਹੁਣ ਕਿੰਨੀਆਂ ਕੁ ਬਣਾ ਲੈਣੀਆਂ।
ਨਹੀਂ ਪੁਆੜੇ ਨਹੀਂ ਪਾਉਣੇ, ਪੁਆੜੇ ਪੁਆੜੇ ਸਿਆਪੇ ਬਣ ਗਈਆਂ ਵਾ।
ਨਹੀਂ, ਸਿਆਪੇ ਬਣ ਗਏ ਹੁਣ ਪਵਾੜੇ।
ਆਹੋ,
ਨਹੀਂ ਹੁਣ ਹੋਰ ਕੀ ਪਾਉਣੀ?
ਹਾਂ, ਜਦੋਂ ਫਿਰ ਮੈਂ ਹੀ ਸਿਆਪੇ ਖਲਾਰੇ ਪਾਉਂਦੀ ਆ।
ਹੋਰ ਕੋਈ
ਨਹੀਂ ਬਣਾਉਣੀ ਤੇਰੇ ਤੇ ਹੀ ਆ।
ਹਾਂ
ਤੇਰਾ ਹੀ ਨਾਂ ਲਿਆ ਕਰਨਾ ਵਿੱਚ।
ਪਿਸਾ
ਜਦੋਂ ਇਹ ਵੀਡੀਓ ਐਂਡ ਕਰਨਾ ਨਾ ਸ਼ਰੀਕੇ ਦੀ ਅੱਗ ਦਾ, ਉਦੋਂ ਫਿਰ ਇੱਕ ਵਲੌਗ ਪਾਵਾਂਗੇ ਤੇ ਆਪਣੇ ਸਾਰੇ ਸਬਸਕ੍ਰਾਈਬਾਂ ਦੇ ਨਾਲ ਸੁਝਾਅ ਲਵਾਂਗੇ ਕਿ ਕਿੱਦਾਂ ਦੀ ਵੀਡੀਓ ਸ਼ੁਰੂ ਕਰੀਏ, ਫਿਰ ਉਹਦੇ ਅਕੋਰਡਿੰਗ ਜਿੱਦਾਂ ਦੀ ਕਮੈਂਟ ਵੱਧ ਆਉਣਗੇ ਉਹਦੇ ਹਿਸਾਬ ਨਾਲ ਵੀਡੀਓ ਸ਼ੁਰੂ ਕਰਾਂਗੇ।
ਹਾਂ, ਸਜਾ ਲਵਾਂਗੇ ਤੇ ਨਾਲ
ਉਹੀ ਹੈ ਨਾ ਵੀ ਉਹ ਉਹਨਾਂ ਨੂੰ ਭੈਣ ਭਰਾਵਾਂ ਨੂੰ ਪੁੱਛਾਂਗੇ ਨਾ
ਹਾਂ,
ਹਾਂ
ਕੀ ਨਾਂ ਰੱਖੀ ਵੀਡੀਓ ਤੇ ਕਿੱਦਾਂ ਦੀ ਵੀਡੀਓ ਪਾਉਣੀ ਚਾਹੁੰਦੇ।
ਬਾਕੀ ਮੈਂ ਸਾਰਿਆਂ ਨੂੰ ਇਹ ਪੁੱਛਣਾ ਵੀ ਸਾਰੇ ਜਾਣੇ ਦੱਸਿਓ ਮੈਂ ਅਗਲੀ ਵੀਡੀਓ 'ਚ ਨੈਗੇਟਿਵ ਰੋਲ ਕਰਾਂ ਕਿ ਪੋਜ਼ਿਟਿਵ ਕਰਾਂ, ਹਨਾ ਵੀਰ? ਸਾਰੇ ਜਾਣੇ ਦੱਸਿਓ ਵੀ ਮੈਂ ਨੈਗੇਟਿਵ ਰੋਲ ਕਰਾਂ।
ਅਸੀਂ ਪੋਜ਼ਿਟਿਵ ਕਰਾਂਗੇ ਤੇ ਸੁੱਖ ਨੈਗੇਟਿਵ ਕਰੂਗੀ।
ਨਹੀਂ, ਉਹ ਦੱਸਣਗੇ ਨਾ ਲੋਕ ਵੀ ਹੁਣ ਆਂਟੀ ਹਨਾ ਵੀ ਨੈਗੇਟਿਵ ਰੋਲ ਕਰੀਏ ਕਿ
ਤੈਨੂੰ ਨੈਗੇਟਿਵ ਹੀ ਚਾਹੀਦਾ ਵਾ।
ਤੂੰ ਬੜੀ ਨੈਗੇਟਿਵ ਵਾਸਤੇ ਯਾਰ।
ਪੋਜ਼ਿਟਿਵ ਕਰੀਏ। ਮੈਂ ਬਣੀ ਨੈਗੇਟਿਵ। ਕੱਲ ਮੈਂ ਆਪਣੀ ਵੀਡੀਓ ਪਾਈ ਫੌਜੀ ਦੀ ਛੁੱਟੀ ਤੇ ਉਹ 'ਚ ਮੈਂ ਲੜੀ ਨਹੀਂ ਤੇ ਕਿਸੇ ਦੇ ਕਮੈਂਟ ਆ ਜਾਂਦੇ ਸਾਨੂੰ ਤੂੰ ਸੁੱਖ ਖਾੜਕੂ ਹੀ ਚੰਗੀ ਲੱਗਦੀ ਆ,
ਤੇ ਫਿਰ ਉਹ ਗੱਲ ਹੋਈ,
ਵੇਖ ਲੈ ਸਾਰ ਵੇਖ ਲਾ, ਮੈਂ ਸਾਰਿਆਂ ਨੂੰ ਕਾਰਡ ਕੋਈ ਲੱਗਦੀ ਚੰਗੀ।
ਸਾਰਿਆਂ ਨੂੰ ਪਤਾ।
ਵੀ ਖਾੜਕੂ ਹੀ ਚੰਗੀ ਲੱਗਦੀ ਆ। ਤੇ ਹੁਣ ਦੱਸੋ ਨਹੀਂ, ਇੱਕ ਵਾਰੀ ਸਾਰੇ ਜਾਣੇ ਦੱਸਿਓ ਕਮੈਂਟ ਕਰਕੇ ਵੀ ਮੈਂ ਨੈਕਸਟ ਨੈਗੇਟਿਵ ਰੋਲ ਕਰਾਂ ਕਿ ਪੋਜ਼ਿਟਿਵ ਕਰਾਂ, ਹਨਾ?
ਨੈਗੇਟਿਵ ਨੈਗੇਟਿਵ
ਇੱਕ ਵੋਟ ਹੋ ਗਈ, ਦੋ, ਤਿੰਨ ਵੋਟਾਂ ਹੋ ਗਈਆਂ।
ਨੈਗੇਟਿਵ ਨੈਗੇਟਿਵ
ਠੀਕ ਹੈ।
ਜੇ ਇੱਥੇ ਸਾਡੇ ਚ ਕੋਈ ਹੋਰ ਹੁੰਦਾ ਤਾਂ ਉਹਨੇ ਵੀ ਕਹਿਣਾ ਨੈਗੇਟਿਵ।
ਮੈਂ ਉਹਨਾਂ ਕੋਲ ਵੀ ਖਵਾ ਦਿੰਦਾ, ਬਾਹਰ ਵਾਲਿਆਂ ਕੋਲ ਵੀ।
ਉਹਨੇ ਵੀ ਨੈਗੇਟਿਵ ਹੀ ਕਹਿਣਾ।
ਉਹ ਭਾਈ ਜਾਂਦੇ ਨਾ ਹੁਣ।
ਜਾਂਦੇ ਜਾਂ ਨਹੀਂ ਜਾਂਦੇ, ਉਂਗਲਾਂ ਹੀ ਖੜੀਆਂ ਕਰਾਉਣੀਆਂ, ਮੈਂ ਕਰਵਾ ਦਿੰਦਾ।
ਬਲਜੀਤ ਬਲਜੀਤ ਵੱਲੋਂ ਵੀ ਨੈਗੇਟਿਵ, ਮਨਪ੍ਰੀਤ ਵੱਲੋਂ ਵੀ ਨੈਗੇਟਿਵ, ਮਨਜੋਤ ਵੱਲੋਂ ਵੀ ਨੈਗੇਟਿਵ, ਹੋਰ ਕੌਣ ਰਹਿ ਗਿਆ?
ਹਾਂ,
ਸਾਰਿਆਂ ਨੂੰ ਨੈਗੇਟਿਵ।
ਸਾਰਿਆਂ
ਇਹ A to Z ਸਾਡੀ ਟੀਮ ਵੱਲੋਂ ਨੈਗੇਟਿਵ।
Negative role.
ਤੂੰ ਦੱਸ, ਤੂੰ ਕਿਹੜਾ ਕਰਨਾ ਚਾਹੁੰਦੀ ਹੈ?
ਮੈਨੂੰ ਹਾਂ,
ਨਹੀਂ ਆਂਟੀ, ਹੁਣ ਇਹਨੂੰ ਇਹ ਪੁੱਛਿਆ ਜਾਵੇ ਕਿ ਇਹਨੇ ਗੱਡੀ ਦੀ ਪਾਰਟੀ ਦੇਣੀ ਕਿੱਦਣ ਵਾ?
ਉਹ ਰਹਿੰਦੀ ਹੈ ਜੇ।
ਲੈ,
ਦਿੱਤੀ ਕਿੱਦਣ ਨਹੀਂ, ਜਿਹੜੀ ਰਹਿੰਦੀ ਹੈ।
ਸੁੱਖ, ਅਕਲ ਕਰ ਕੋ।
ਹਾਂਜੀ ਆਂਟੀ।
ਪਰ ਇੱਕ ਗੱਲ ਹੈਗੀ ਹੋਏ ਨਾ, ਬਰਗਰ ਵਾਲੀ ਰੇਹੜੀ ਤੇ ਇੱਥੇ ਲੈ ਆਵੇਂ ਸਾਨੂੰ।
ਆ ਇੱਥੇ ਸਹੀ ਮੈਂ ਨਹੀਂ ਅੰਕਲ,
ਵੇਖ ਵੇਖ,
ਇੱਥੇ ਠੀਕ ਆ, ਲੈ ਆ, ਪਰ ਰੋਕੀ ਨਾ ਫਿਰ ਕਿਸੇ ਨੂੰ ਵੀ।
ਹੈਨਾ? ਨਹੀਂ ਨਹੀਂ, ਰੋਕਣਾ ਕਿਹੜੀ ਗੱਲੋਂ ਦੱਸ ਮੈਂ।
ਚਲੋ ਠੀਕ ਆ।
ਨਹੀਂ, ਤੂੰ ਕੁਛ ਨਾ ਕਰ, ਸਿਆਲ ਆਇਆ, ਤੂੰ ਦਸ ਦਸ ਕਿਲੋ ਖੋਆ ਬਣਾ ਕੇ ਦੇ ਦੇ ਸਾਨੂੰ, ਅਸੀਂ ਘਰੇ ਖਾਵਾਂਗੇ
ਦਸ ਦਸ
ਪੀ ਪੀਣ ਕਰਾ ਦੇ, ਮੈਂ ਕਦੀ ਦੋ ਕਿਲੋ ਨਹੀਂ ਬਣਾ ਕੇ ਕਹਦਾ, ਤੁਹਾਨੂੰ ਦਸ ਦਸ ਕਿਲੋ ਬਣਾ ਕੇ
ਤੇ ਨਾਲੇ ਨਾਲੇ ਯਾਦ ਕਰਿਆ ਕਰਾਂਗੇ ਤੈਨੂੰ।
ਨਹੀਂ ਆਂਟੀ, ਦਸ ਕਿਲੋ ਜ਼ਿਆਦਾ ਹੋ ਗਏ, ਤੂੰ ਇੰਨਾ ਕਿ ਇੱਕ ਦਿਨ ਖੋਏ ਦੀ ਪਿੰਨੀਆਂ ਬਣਾ ਲਾ।
ਦਵਾਂ। ਹੂੰ
ਨਹੀਂ ਨਹੀਂ, ਦਸ ਕਿਲੋ ਵੀ ਜਰਾ ਹੁਣ ਆਪਣੇ ਪਰਿਵਾਰ ਦੇ ਹਿਸਾਬ ਨਾਲ ਜੀ, ਅਸੀਂ ਨਿਆਣੇ ਥੋੜਾ ਲਵਾਉਣੇ ਆਪਣੇ ਜਾ ਕੇ।
ਨਹੀਂ ਨਹੀਂ,
ਆਂਟੀ ਐਦਾਂ ਕਰਦੀ ਆ, ਸਾਬੀ ਆਉਂਦਾ ਕਮੈਂਟਰੀ ਤੋਂ, ਗੱਡੀ ਤੁਸੀਂ ਨਾ ਜਾਓ ਤੇ ਦਸ ਕਿਲੋ ਖੋਆ, ਦਸ ਕਿਲੋ, ਦਸ ਦਸ ਕਿਲੋ
ਗੱਡੀ ਤੁਸੀਂ ਲੈ ਲਓ, ਦਸ ਦਸ ਕਿਲੋ ਖੋਇਆ ਤੁਸੀਂ ਲਓ ਸਾਰੇ ਜਾਣੇ।
ਕਰ ਕਰ ਪ੍ਰੋਮਿਸ, ਕਰ ਪ੍ਰੋਮਿਸ।
ਲੈ ਲਓ, ਲੈ ਲਓ, ਪ੍ਰੋਮਿਸ ਪ੍ਰੋਮਿਸ।
ਵੇਖ ਲੈ, ਢਿੱਡ ਢਿੱਡ ਚੋਂ ਹੀ ਹੋ, ਦਿਲ ਚੋਂ ਹੀ ਹੋ।
ਰਾਏ ਹੱਟ ਚੱਲਾਂਗੇ, ਰਾਏ ਹੱਟ,
ਲੈ ਆਓ, ਲੈ ਆਓ, ਲੈ
ਨਹੀਂ,
ਰਾਏ ਹੱਟ, ਰਾਏ
ਆਓ।
ਅੰਕਲ ਕਹਿੰਦਾ ਰਾਇਆ ਚ ਜਾਣਾ ਵਾ
ਹੱਟ,
ਹੈਂ,
ਰਾਇਆ।
ਰਾਏ ਹੱਟ।
ਤੁਸੀਂ ਰਾਏ ਹੱਟ ਖੜੋਗੇ ਫਿਰ?
ਤੂੰ
ਨਹੀਂ, ਤੂੰ ਜਾਣਾ ਰਾਏ ਹੱਟ।
ਚਲੋ ਠੀਕ ਆ ਹੁਣ।
ਜਿੱਦਣ ਅੰਕਲ ਦੀ ਮਨੋਕਾਮਨਾ ਪੂਰੀ ਹੋ ਗਈ, ਅੰਕਲ ਨੇ ਜਿੱਥੇ ਕਹੋਗੇ ਉੱਥੇ ਜਾਣਾ।
ਜਿੱਥੇ ਆਖ ਦੋ ਉੱਥੇ ਲੈ ਜੂ।
ਓਕੇ,
ਚਲੋ ਫਿਰ ਬਾਬਾ ਤੁਹਾਡੀ।
ਜਦੋਂ ਬਾਬਾ ਮੇਰੀ ਮਨੋਕਾਮਨਾ ਪੂਰੀ ਕਰ ਦੂ ਤਾਂ ਜਿੱਥੇ ਆਖੋਗੇ ਉੱਥੇ ਲੈ ਜੂ।
ਚਲੋ ਠੀਕ ਆ ਅੰਕਲ ਜੀ ਫਿਰ।
ਹਾਂ, ਜਿੱਥੇ ਵੀ ਆਖ ਦੋਗੇ। ਜੇ ਹਵੇਲੀ ਆਖੋਗੇ ਜਲੰਧਰ, ਉੱਥੇ ਲੈ ਜੂ। ਜੇ ਅੰਮ੍ਰਿਤਸਰ ਆਖੋਗੇ, ਉੱਥੇ ਲੈ ਜੂ।
ਲੈ ਬੱਲੇ।
ਜੇ ਜਹਾਜ਼ ਵਾਲਾ ਕਿ ਜਹਾਜ਼ ਵਾਲੇ ਲੈ ਜਾ।
ਜਿੱਥੇ ਆਖੋ, ਜਿੱਥੇ ਜਹਾਜ਼ ਵਾਲੇ ਜਾ ਕੇ ਨਾ, ਜਿੱਥੇ ਜਹਾਜ਼ 'ਚ ਖਾਣਾ ਖਾਂਦੇ ਆ, ਉੱਥੇ ਲੈ ਜੂ ਜਾ।
ਹਾਂ, ਚਲੋ ਠੀਕ ਆ।
ਹੋਰ ਦੱਸ ਕੀ ਆ?
ਹੋਰ ਦੱਸ ਕੀ ਜਾਂਦੀ?
ਹੋਰ ਦੱਸ।
ਹੋਰ ਦੱਸਦੀ ਮੈਂ ਜਦੋਂ ਚੀਚੀ ਆਉਂਦੀ ਖਾਣ ਨੂੰ।
ਅੱਛਾ, ਠੀਕ ਠੀਕ ਹੈ।
ਚਲੋ ਠੀਕ।
ਆ ਗਏ ਸਾਡੇ ਬਰਗਰ,
ਹੁਣ ਇਹ ਨਾ ਕਹੋ ਕਿ ਵੀਰ ਦੇ ਆ ਦੋ, ਇੱਕ ਤੇਰਾ ਵਾ ਵਿੱਚ।
ਇੱਕ ਮੇਰਾ, ਇੱਧਰ ਆ ਦੋਵਾਂ ਜੀਆਂ ਦੇ। ਠੀਕ ਹੈ ਆਂਟੀ,
ਹਾਂਜੀ ਭੈਣ ਜੀ,
ਖਾਓ।
ਖਾਵਾਂਗੇ।
ਵੀਡੀਓ ਚ ਨਹੀਂ ਖਾਣਾ, ਮੂੰਹ ਜ਼ਿਆਦਾ ਵੱਡਾ ਅੱਡਿਆ ਜਾਂਦਾ।
ਤੁਹਾਡੇ ਵਰਗੇ ਨੀ ਨਾ ਖਾਦੇ ਜਾਣੇ।
ਅੱਛਾ ਅੱਛਾ, ਚਲੋ ਖਾਓ ਫਿਰ, ਖਾਓ ਵੀਰ, ਚਾਲੂ ਕਰੋ ਖਾਣੇ।
ਮੈਂ ਤਾਂ ਖਾਊਂਗਾ ਜੀ।
ਉਹ ਤੇ ਆਪਾਂ
ਆ ਬਰਗਰ ਖਾ ਕੇ ਤੇ ਚੱਲੇ ਹੁਣ ਸਾਰੇ ਸਾਰੇ ਜਾਣੇ। ਆਂਟੀ ਹੁਣਾਂ ਨੇ ਇੱਧਰ ਨੂੰ ਪੈ ਜਾਣਾ, ਵੀਰ ਨੇ ਇੱਧਰ ਨੂੰ, ਮੈਂ ਇੱਧਰ ਨੂੰ।
ਇੱਧਰ ਨੂੰ ਪੈ ਜਾਣਾ।
ਸਾਰੇ ਇੱਕੋ ਪਾਸੇ ਜਾਣਾ।
ਮੈਂ ਉੱਥੋਂ ਚ ਰਸਤਾ ਚੇਂਜ ਕਰ ਲੈਣਾ। ਅਹ ਚਲੋ ਠੀਕ ਆ ਫਿਰ ਅੰਕਲ ਜੀ, ਚੰਗਾ ਆਂਟੀ, ਬਾਏ, ਧੰਨਵਾਦ ਤੁਹਾਡਾ, ਬਾਏ।
ਠੀਕ ਆ ਜੀ, ਧੰਨਵਾਦ ਜੀ ਬਹੁਤ ਬਹੁਤ। ਓਕੇ ਜੀ, ਧਿਆਨ ਨਾਲ ਆਵੀਂ ਹੌਲੀ ਹੌਲੀ ਹੁਣ।
ਹਾਂ ਓਕੇ। ਆਪਾਂ ਉੱਥੋਂ ਖਾ ਕੇ ਆਏ ਸੀ ਬਰਗਰ ਤੇ ਫਤਿਹ ਵਾਸਤੇ ਵੀ ਮੈਂ ਇੱਕ ਫਿੱਕਾ ਕਰਵਾ ਲਿਆਂਦਾ ਸੀ ਉੱਥੋਂ।
ਮੈਂ ਨਹੀਂ ਆ ਕਿ
ਕੀ ਪੁੱਤ? ਇਹ ਪਿਆਜ਼ ਵਾ।
ਮੈਂ ਮੈਂ ਨਹੀਂ ਖਾਣਾ।
ਫਤਿਹ ਵੀਰ ਨੂੰ ਪਿਆਜ਼ ਬੜਾ ਹੀ ਹੁੰਦਾ, ਪਿਆਜ਼ ਨਹੀਂ ਖਾਂਦਾ, ਚੱਲ ਨਾ ਖਾਓ। ਬਾਕੀ ਦੱਸੋ, ਬਰਗਰ ਜੰਮੀ ਸੀ?
ਮੰਮੀ ਸੀ।
ਜੰਮੀ ਜੰਮੀ।
ਜੰਮੀ।
ਆਏ ਨਹੀਂ ਆ ਤੇ ਮੇਰੇ ਪੁੱਤ ਦੀ ਫੇਵਰੇਟ ਇਦਾਂ ਕਰਨਾ। ਮੇਰਾ ਰਾਜਾ ਪੁੱਤ ਬਿਲਕੁਲ ਖੁਸ਼ ਵਾ ਨਾ?
ਹਾਂਜੀ।
ਬਹੁਤ ਖੁਸ਼।
ਹਾਂਜੀ, ਮੈਂ ਰੱਖੀ ਸੀ ਆਈ ਨੇ ਥੋੜੀ ਮਿਰਚ ਪਾਤੀ, ਮੈਂ ਚੱਕੇ ਤੋਂ ਪਾਣੀ ਪੀਆ।
ਬਰਗਰ ਥੋੜੀ ਠੀਕ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੇਰੇ ਪੋਤੇ ਬਰਗਰ ਖਾਣਾ, ਤੋਈ ਮਿਰਚ ਪਾਇਓ।
ਠੀਕ ਆ।
ਮੋਨੀ ਮੱਚ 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 ਕੀ ਥੋੜੀ।
ਓਏ ਬੱਬਾ, ਆਈ ਲਵ you.
ਆਈ ਰਾਜੂ ਤੂੰ।
ਚਲੋ ਹੁਣ ਵਲੌਗ the and ਕਰ ਦਈਏ ਫਿਰ ਇੱਥੇ?
ਨਹੀਂ।
ਕਿਉਂ?
ਐਂਡ ਕਰਦਾ।
ਤੁਸੀਂ ਹੋਰ ਗੱਲਾਂ ਕਰਨੀਆਂ ਸੀ?
ਹਾਂਜੀ।
ਚਲੋ ਕਰੋ ਫਿਰ।
ਆਜੋ ਕੋ ਮੈਂ ਆਪਣੇ ਕੱਪੜੇ ਪਾ ਕੇ, ਕੋਟੀ ਪਾ ਕੇ ਉਸ ਮੈਂ ਖਾ ਇੱਕ
ਆਓ ਟੰਗੀ। ਉਹ ਕੋਟੀ ਪਾ ਕੇ ਤਾਂ ਉੱਥੇ ਟੰਗੀ ਕਿੱਥੇ ਜਾਣਾ ਸੀ ਮੇਰੇ ਪੁੱਤ ਨੇ ਕੋਟੀ ਪਾ ਕੇ? ਚਲੋ ਵਲੌਗ the and ਕਰੀਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ, ਮਿਲਦੇ ਆ ਅਗਲੇ ਵਲੌਗ 'ਚ। ਆ ਫਤਿਹ ਵੀ ਚੁੱਕ ਲਿਆਇਆ, ਆਂਦਾ ਨਹੀਂ ਐਂਡ ਕਰਨਾ ਮੰਮਾ, ਮੈਂ ਵਿਖਾ ਲੈਣੀ ਆ ਕੋਟੀ।
ਕੋ ਕੱਪੜੇ ਨਵੇਂ ਸੀ ਤੇ ਨਹੀਂ।
ਲਿਆ। ਆਓ ਮੇਰੇ ਪੁੱਤ ਦੀ ਕੋਟੀ ਨਿਕਲ ਆਈ ਨੀ ਸੋਹਣੇ ਪੁੱਤ ਦੀ ਨਵੀਂ।
ਨਵੀਂ।
ਠੀਕ ਆ।
ਨਵੀਂ।
ਆਂਦਾ ਮੰਮਾ ਮੈਨੂੰ ਕੋਟੀ ਵਿਖਾ ਲੈਣ ਦਿਓ ਫੇਰ ਫੇਰ। ਚਲੋ ਠੀਕ ਆ, ਹੁਣ ਕਰ ਦਈਏ ਐਂਡ ਫਿਰ?
ਹਾਂਜੀ।
ਚਲੋ ਠੀਕ ਆ ਜੀ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ, ਮਿਲਦੇ ਆ ਅਗਲੇ ਵਲੌਗ 'ਚ।
ਪਾ ਕੇ ਖਾ।
ਅਗਲੇ ਵਲੌਗ 'ਚ ਪਾ ਕੇ ਵਿਖਾਇਓ, ਠੀਕ ਆ, ਬਾਏ।